ਪੰਜਾਬ ਦੇ ਅੱਜ 23 ਸਤੰਬਰ ਤੱਕ 23 ਦੇ 23 ਜ਼ਿਲ੍ਹੇ ਪਾਣੀ ਵਿੱਚ ਡੁੱਬੇ ਹਨ। ਹੜ੍ਹਾਂ ਕਰਕੇ, ਸੇਮ ਨਾਲਿਆਂ ਕਰਕੇ, ਛੋਟੀਆਂ ਡਰੇਨਾਂ ਕਰਕੇ, ਭਾਖੜਾ ਬੰਨ੍ਹ ਕਰਕੇ, ਬਿਆਸ ਕਰਕੇ ਜਾਂ ਫਿਰ ਰਾਵੀ ਕਰਕੇ ਪੂਰੇ ਪੰਜਾਬ ਵਿੱਚ ਹੀ ਹਾਹਾਕਾਰ ਮੱਚੀ ਹੋਈ ਹੈ। ਪੰਜਾਬ ਡੁੱਬ ਰਿਹਾ ਹੈ। ਹਾਲਾਤ ਭਾਵੇਂ ਬਹੁਤ ਮਾੜੇ ਹਨ, ਪਰ ਪੰਜਾਬ ਨੂੰ ਬਚਾਉਣ ਵਾਲੇ ਯੋਧੇ ਜੰਗੀ ਪੱਧਰ ਤੇ ਲੱਗੇ ਹੋਏ ਹਨ। ਦੱਸਿਆ ਗਿਆ ਹੈ ਕਿ ਭਾਖੜਾ ਬੰਨ੍ਹ ਤੋਂ ਹੋਰ ਪਾਣੀ ਛੱਡਿਆ ਜਾਣਾ ਹੈ, ਇਸ ਕਰਕੇ ਕਈ ਹੋਰ ਵੀ ਪਿੰਡ ਡੁੱਬਣਗੇ। ਹੁਣ ਸੁਖਨਾ ਦਾ ਪਾਣੀ, ਘੱਗਰ ਦਾ ਪਾਣੀ ਮੋਹਾਲੀ ਦੇ ਪਿੰਡਾਂ ਨੂੰ ਰੋੜ੍ਹਨ ਲੱਗ ਪਿਆ ਹੈ। ਪਹਿਲਾਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਰੋਪੜ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ ਅਤੇ ਹੁਣ ਮੋਹਾਲੀ, ਪਟਿਆਲਾ, ਬਰਨਾਲਾ, ਸੰਗਰੂਰ, ਮਾਨਸਾ ਘੱਗਰ ਦੀ ਚਪੇਟ ਵਿੱਚ ਆ ਗਏ ਹਨ। ਨੁਕਸਾਨ ਇੰਨਾ ਕੁ ਹੋਇਆ ਹੈ ਕਿ ਪੰਜਾਬ ਨੂੰ ਮੁੜ ਉੱਠਣ ਵਾਸਤੇ ਕਈ ਸਾਲ ਲੱਗ ਜਾਣਗੇ। ਹੁਣ ਤੱਕ 35 ਮੌਤਾਂ ਹੋ ਚੁੱਕੀਆਂ ਹਨ, 600 ਤੋਂ ਵੱਧ ਪਸ਼ੂ ਮਾਰੇ ਗਏ ਹਨ, 3.5 ਲੱਖ ਏਕੜ ਫਸਲ ਬਰਬਾਦ ਹੋ ਗਈ ਹੈ, ਸਕੂਲ ਕਾਲਜ ਬੰਦ ਹੋ ਗਏ ਹਨ। ਪੰਜਾਬ ਵਿੱਚ ਹੁਣ ਤੱਕ 1500 ਪਿੰਡ ਬੁਰੀ ਤਰ੍ਹਾਂ ਨਾਲ ਬਰਬਾਦ ਹੋ ਗਏ ਹਨ। ਲੋਕ ਘਰਾਂ ਦੀਆਂ ਛੱਤਾਂ ਉੱਪਰ ਬੈਠੇ ਹਨ। ਫਲੱਡ ਮਾਰਾਂ ਦਾ ਕਹਿਣਾ ਹੈ ਕਿ ਆਉਂਦੇ ਕੁਝ ਘੰਟਿਆਂ ਵਿੱਚ ਪੰਜਾਬ ਵਿੱਚ ਪਾਣੀ ਦੀ ਮਾਰ ਵਧੇਗੀ। ਇੱਕ ਪਾਸੇ ਖਬਰ ਆਉਂਦੀ ਹੈ ਕਿ ਪਾਣੀ ਕੁਝ ਘੱਟ ਹੋਇਆ ਹੈ, ਦੂਜੇ ਪਾਸੇ ਖਬਰ ਆ ਜਾਂਦੀ ਹੈ ਕਿ ਪਾਣੀ ਕਈ ਗੁਣਾ ਵਧ ਰਿਹਾ ਹੈ। ਹੁਣ ਤਾਂ ਅਸੀਂ ਅਰਦਾਸ ਹੀ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ ਪੰਜਾਬ ਤੇ ਮਿਹਰ ਕਰੋ।